ਡਾਕਟਰ ਨੇਹਾ ਗੁਪਤਾ ਦੇ ਉੱਪਰ ਆਪਣੀ ਹੀ 5 ਸਾਲ ਦੀ ਬੇਟੀ ਦਾ ਕਤਲ ਕਰਨ ਅਤੇ ਉਸ ਦੇ ਕਤਲ ਨੂੰ ਇੱਕ ਐਕਸੀਡੈਂਟ ਦੇ ਰੂਪ ਵਿੱਚ ਪੇਸ਼ ਕਰਨ ਦੇ ਦੋਸ਼ ਲੱਗੇ ਹਨ। ਡਾਕਟਰ ਨੇਹਾ ਗੁਪਤਾ ਆਪਣੀ 5 ਸਾਲ ਦੀ ਬੇਟੀ ਆਰਿਆ ਤਿਲਾਥੀ ਨੂੰ ਲੈ ਕੇ ਮਿਆਮੀ ਏਰੀਆ ਦੇ ਵਿੱਚ ਇੱਕ ਰੈਂਟਲ ਪ੍ਰਾਪਰਟੀ ਦੇ ਉੱਪਰ ਛੁੱਟੀਆਂ ਕੱਟਣ ਵਾਸਤੇ ਗਏ ਸਨ। ਉਸ ਤੋਂ 2 ਦਿਨ ਬਾਅਦ 27 ਜੂਨ ਨੂੰ ਡਾਕਟਰ ਨੇਹਾ ਗੁਪਤਾ ਦੀ ਬੇਟੀ ਆਰੀਆ ਤਿਲਾਥੀ ਦੀ ਲਾਸ਼ ਉਸ ਰੈਂਟਲ ਪ੍ਰਾਪਰਟੀ ਦੇ ਸਵਿਮਿੰਗ ਪੂਲ ਦੇ ਵਿੱਚ ਮਿਲਦੀ ਹੈ। ਆਰੀਆ ਤਿਲਾਥੀ ਦੀ ਮੌਤ ਦਾ ਇਲਜ਼ਾਮ ਲੱਗਦਾ ਹੈ ਉਸ ਦੀ ਆਪਣੀ ਖੁਦ ਦੀ ਮਾਂ ਡਾਕਟਰ ਨੇਹਾ ਗੁਪਤਾ ਦੇ ਉੱਪਰ। 27 ਜੂਨ ਦਿਨ ਸ਼ੁੱਕਰਵਾਰ ਸਵੇਰ ਦੇ 3:40 ਤੇ ਐਲਪੋਰਟ ਪੁਲਿਸ ਅਤੇ Miami fire rescue team doctor Neha Gupta ਦੇ ਫੋਨ ਕਾਲ ਤੇ ਇਸ ਰੈਂਟਲ ਪ੍ਰਾਪਰਟੀ ਦੇ ਉੱਪਰ ਪਹੁੰਚ ਜਾਂਦੇ ਹਨ। ਜਿਸ ਵੇਲੇ ਉਹ ਇਸ ਰੈਂਟਲ ਪ੍ਰਾਪਰਟੀ ਦੇ ਉੱਪਰ ਪਹੁੰਚਦੇ ਹਨ ਤਾਂ ਉਹ ਦੇਖਦੇ ਹਨ ਕਿ 5 ਸਾਲ ਦੀ ਬੱਚੀ ਆਰੀਆ ਤਿਲਾਥੀ ਦੀ ਲਾਸ਼ ਸਵਿਮਿੰਗ ਪੂਲ ਦੇ ਵਿੱਚ ਤੈਰ ਰਹੀ ਸੀ। ਐਲਪੋਰਟ ਪੁਲਿਸ ਅਤੇ ਮਿਆਮੀ ਫਾਇਰ ਰੈਸਕਿਊ ਟੀਮ 5 ਸਾਲ ਦੀ ਆਰੀਆ ਤਿਲਾਥੀ ਦੀ ਲਾਸ਼ ਨੂੰ ਸਵਿਮਿੰਗ ਪੂਲ ਦੇ ਵਿੱਚੋਂ ਬਾਹਰ ਕੱਢਦੇ ਹਨ ਅਤੇ ਉਸ ਦਾ ਟਰੀਟਮੈਂਟ ਕਰਨ ਦੀ ਕੋਸ਼ਿਸ਼ ਕਰਦੇ ਹਨ। ਉਸ ਨੂੰ CPR ਦੇਣਾ ਸ਼ੁਰੂ ਕਰਦੇ ਹਨ, ਪਰ ਸਵੇਰ ਦੇ 4:30 ਵਜੇ ਨੂੰ ਆਰੀਆ ਤਿਲਾਥੀ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਜਿਸ ਵੇਲੇ ਪੁਲਿਸ ਨੇ ਡਾਕਟਰ ਨੇਹਾ ਗੁਪਤਾ ਕੋਲ ਪੁੱਛਗਿੱਛ ਕੀਤੀ ਤਾਂ ਨੇਹਾ ਗੁਪਤਾ ਕਹਿੰਦੀ ਹੈ ਕਿ ਜਿਸ ਵੇਲੇ ਆਰੀਆ ਤਿਲਾਥੀ ਸਵਿਮਿੰਗ ਪੂਲ ਦੇ ਵਿੱਚ ਡਿੱਗੀ ਸੀ ਤਾਂ ਉਸ ਨੂੰ 5-10 ਮਿੰਟ ਲੱਗ ਗਏ ਇਹ ਪਲੈਨਿੰਗ ਕਰਨ ਵਾਸਤੇ ਕਿ ਉਹ ਆਪਣੀ ਬੇਟੀ ਆਰੀਆ ਨੂੰ ਕਿਵੇਂ ਬਚਾਵੇ, ਕਿਉਂਕਿ ਡਾਕਟਰ ਨੇਹਾ ਗੁਪਤਾ ਨੂੰ ਸਵਿਮਿੰਗ ਕਰਨਾ ਨਹੀਂ ਸੀ ਆਉਂਦਾ। ਫਿਰ ਜਦੋਂ ਪੁਲਿਸ ਹੋਰ ਪੁੱਛਗਿੱਛ ਕਰਦੀ ਹੈ ਤਾਂ ਪੁਲਿਸ ਨੂੰ ਇਸ ਗੱਲ ਦਾ ਪਤਾ ਚੱਲਦਾ ਹੈ ਕਿ ਡਾਕਟਰ ਨੇਹਾ ਗੁਪਤਾ ਦਾ ਆਪਣੇ ਘਰ ਵਾਲੇ ਸੌਰਭ ਤਿਲਾਥੀ ਦੇ ਨਾਲ ਡਿਵੋਰਸ ਦਾ ਕੇਸ ਚੱਲ ਰਿਹਾ ਹੈ ਅਤੇ ਇਹਨਾਂ ਦੋਵਾਂ ਦੇ ਆਪਸੀ ਸੰਬੰਧ ਬਹੁਤ ਜ਼ਿਆਦਾ ਵਧੀਆ ਨਹੀਂ ਹਨ। ਆਰੀਆ ਤਿਲਾਥੀ ਦੀ ਮਾਂ ਪੁਲਿਸ ਨੂੰ ਦੱਸਦੀ ਹੈ ਕਿ 26 ਜੂਨ ਨੂੰ ਸਾਰਾ ਦਿਨ ਆਰੀਆ ਖੇਡਦੀ ਰਹੀ ਅਤੇ ਬਹੁਤ ਜ਼ਿਆਦਾ ਥੱਕ ਗਈ। ਸ਼ਾਮ ਨੂੰ ਉਹ ਜਲਦੀ ਹੀ ਸੌਂ ਗਈ ਤੇ ਉਸ ਦੇ ਨਾਲ ਮੈਂ ਵੀ, ਯਾਨੀ ਕਿ ਡਾਕਟਰ ਨੇਹਾ ਗੁਪਤਾ ਵੀ ਸੌਂ ਗਈ। ਰਾਤ ਦੇ 9 ਵਜੇ ਆਰੀਆ ਤਿਲਾਥੀ ਉੱਠਦੀ ਹੈ ਕਿਉਂਕਿ ਉਸ ਨੂੰ ਭੁੱਖ ਲੱਗੀ ਸੀ, ਉਹ ਬਿਨਾਂ ਖਾਣਾ ਖਾਣ ਤੋਂ ਹੀ ਸੌਂ ਗਈ ਸੀ। ਤਾਂ ਡਾਕਟਰ ਨੇਹਾ ਗੁਪਤਾ ਦੱਸਦੀ ਹੈ ਕਿ ਉਸਨੇ ਆਰੀਆ ਨੂੰ ਰਾਤ ਨੂੰ 9 ਵਜੇ ਖਾਣਾ ਬਣਾ ਕੇ ਖਵਾਇਆ ਤੇ ਉਸ ਤੋਂ ਬਾਅਦ ਉਹ ਦੋਵੇਂ ਜਾਣੀਆਂ ਫਿਰ ਸੌਂ ਗਈਆਂ। ਸਵੇਰ ਦੇ 3:30 ਵਜੇ ਡਾਕਟਰ ਨੇਹਾ ਗੁਪਤਾ ਦੱਸਦੀ ਹੈ ਕਿ ਉਸ ਦੀ ਅੱਖ ਖੁੱਲੀ, ਕੁਝ ਆਵਾਜ਼ਾਂ ਆਈਆਂ, ਉਸਨੇ ਆਵਾਜ਼ਾਂ ਸੁਣੀਆਂ ਤਾਂ ਜਿਸ ਕਾਰਨ ਉਸ ਦੀ ਅੱਖ ਖੁੱਲੀ ਤਾਂ ਉਸਨੇ ਦੇਖਿਆ ਕਿ ਆਰੀਆ ਆਪਣੇ ਬੈੱਡ ਦੇ ਉੱਪਰ ਨਹੀਂ ਸੀ। ਹੜਬੜਾਹਟ ਦੇ ਵਿੱਚ ਮੈਂ ਆਪਣਾ ਸਲਾਈਡਿੰਗ ਡੋਰ ਖੋਲ੍ਹਿਆ ਤਾਂ ਮੈਂ ਕੀ ਦੇਖਦੀ ਹਾਂ ਕਿ ਮੇਰੀ ਬੇਟੀ ਆਰੀਆ ਸਵਿਮਿੰਗ ਪੂਲ ਦੇ ਵਿੱਚ ਡੁੱਬ ਰਹੀ ਸੀ। 29 ਜੂਨ ਨੂੰ ਮਿਆਮੀ ਕਾਉਂਟੀ ਐਗਜ਼ਾਮੀਨਰ ਡਿਪਾਰਟਮੈਂਟ ਦੇ ਡਾਕਟਰਾਂ ਨੇ ਆਰੀਆ ਤਿਲਾਥੀ ਦਾ ਪੋਸਟਮਾਰਟਮ ਕੀਤਾ। ਇਸ ਪੋਸਟਮਾਰਟਮ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ, ਉਹਨਾਂ ਚੀਜ਼ਾਂ ਨੇ ਪੂਰੇ ਦਾ ਪੂਰਾ ਕੇਸ ਪਲਟ ਕੇ ਰੱਖ ਦਿੱਤਾ।
ਸਾਰੇ ਸ਼ੱਕ ਦੀ ਸੂਈ ਡਾਕਟਰ ਨੇਹਾ ਗੁਪਤਾ ਦੇ ਉੱਪਰ ਆ ਗਈ। ਇਸ ਪੋਸਟਮਾਰਟਮ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਜਿਹੜੀ ਸਾਹਮਣੇ ਆਈ, ਉਹ ਇਹ ਸੀ ਕਿ ਆਰੀਆ ਤਿਲਾਥੀ ਨੇ ਖਾਣਾ ਨਹੀਂ ਸੀ ਖਾਧਾ। ਆਰੀਆ ਤਿਲਾਥੀ ਦੇ ਪੇਟ ਦੇ ਵਿੱਚ ਖਾਣਾ ਨਹੀਂ ਸੀ, ਉਸ ਦਾ ਪੇਟ ਬਿਲਕੁਲ ਸਾਫ਼ ਸੀ। ਸ਼ੱਕ ਦੀ ਸੂਈ ਡਾਕਟਰ ਨੇਹਾ ਗੁਪਤਾ ਦੇ ਉੱਪਰ ਉਸ ਵੇਲੇ ਆਈ ਜਿਸ ਵੇਲੇ ਨੇਹਾ ਗੁਪਤਾ ਨੇ ਇਹ ਗੱਲ ਕਹੀ ਸੀ ਕਿ ਰਾਤ ਦੇ 9 ਵਜੇ ਉਸ ਦੀ ਬੇਟੀ ਆਰੀਆ ਤਿਲਾਥੀ ਸੁੱਤੀ ਉੱਠੀ, ਕਿਉਂਕਿ ਉਸ ਨੂੰ ਭੁੱਖ ਲੱਗੀ ਸੀ, ਤੇ ਡਾਕਟਰ ਨੇਹਾ ਗੁਪਤਾ ਨੇ ਰਾਤ ਦੇ 9 ਵਜੇ ਆਪਣੀ ਬੇਟੀ ਆਰੀਆ ਤਿਲਾਥੀ ਨੂੰ ਖਾਣਾ ਖਵਾ ਕੇ ਫਿਰ ਸਵਾ ਦਿੱਤਾ ਤੇ ਨਾਲ ਦੇ ਨਾਲ ਹੀ ਡਾਕਟਰ ਨੇਹਾ ਗੁਪਤਾ ਸੌਂ ਗਈ। ਇਹ ਵਾਲਾ ਬਿਆਨ ਡਾਕਟਰ ਨੇਹਾ ਗੁਪਤਾ ਦਾ ਝੂਠਾ ਪੈ ਗਿਆ, ਕਿਉਂਕਿ ਪੋਸਟਮਾਰਟਮ ਦੇ ਵਿੱਚ ਚੀਜ਼ ਸਾਹਮਣੇ ਆਈ ਸੀ ਕਿ ਡਾਕਟਰ ਨੇਹਾ ਗੁਪਤਾ ਦੀ ਬੇਟੀ ਆਰੀਆ ਤਿਲਾਥੀ ਨੇ ਖਾਣਾ ਨਹੀਂ ਸੀ ਖਾਧਾ, ਉਸ ਦਾ ਪੇਟ ਬਿਲਕੁਲ ਸਾਫ਼ ਸੀ। ਦੂਸਰੀ ਚੀਜ਼ ਪੋਸਟਮਾਰਟਮ ਦੇ ਵਿੱਚ ਜਿਹੜੀ ਸਾਹਮਣੇ ਆਈ, ਉਹ ਇਹ ਸੀ ਕਿ ਆਰੀਆ ਤਿਲਾਥੀ ਦੇ ਲੰਗਸ ਦੇ ਵਿੱਚ ਪਾਣੀ ਨਹੀਂ ਸੀ, ਉਸ ਦੇ ਲੰਗਸ ਬਿਲਕੁਲ ਸਾਫ਼ ਸਨ। ਜੇਕਰ ਉਹ ਸਵਿਮਿੰਗ ਪੂਲ ਦੇ ਵਿੱਚ ਡੁੱਬ ਕੇ ਮਰੀ ਹੁੰਦੀ ਤਾਂ ਉਸ ਦੇ ਫੇਫੜਿਆਂ ਦੇ ਵਿੱਚ, ਉਸ ਦੇ ਲੰਗਸ ਦੇ ਵਿੱਚ ਪਾਣੀ ਹੋਣਾ ਸੀਗਾ। ਉਸ ਦੇ ਲੰਗਸ ਦੇ ਵਿੱਚ ਪਾਣੀ ਨਹੀਂ ਸੀ, ਇਸ ਦਾ ਮਤਲਬ ਸੀ ਕਿ ਉਸ ਦੀ ਮੌਤ ਸਵਿਮਿੰਗ ਪੂਲ ਦੇ ਵਿੱਚ ਡੁੱਬ ਕੇ ਨਹੀਂ ਸੀ ਹੋਈ, ਉਸ ਦੀ ਮੌਤ ਦਾ ਕਾਰਨ ਕੁਝ ਹੋਰ ਸੀ। ਇਸ ਤੋਂ ਇਲਾਵਾ ਜਿਹੜੀ ਚੀਜ਼ ਸਾਹਮਣੇ ਆਈ, ਉਹ ਇਹ ਸੀ ਕਿ ਆਰੀਆ ਤਿਲਾਥੀ ਦੇ ਮੂੰਹ ਦੇ ਅੰਦਰ, ਉਸ ਦੀਆਂ ਗੱਲ੍ਹਾਂ ਦੇ ਉੱਪਰ ਅਤੇ ਉਸ ਦੇ ਮੂੰਹ ਦੇ ਕੁਝ ਹੋਰ ਹਿੱਸਿਆਂ ਦੇ ਉੱਪਰ ਖਰੋਚਾਂ ਦੇ ਨਿਸ਼ਾਨ ਸਨ। ਇਹੋ ਜਿਹੇ ਖਰੋਚਾਂ ਦੇ ਨਿਸ਼ਾਨ ਡਾਕਟਰਾਂ ਦੇ ਅਨੁਸਾਰ ਉਸ ਵੇਲੇ ਲੱਗਦੇ ਹਨ ਮਰੀਜ਼ ਨੂੰ ਜਿਸ ਵੇਲੇ ਉਸ ਦੀ ਮੌਤ ਸਰ੍ਹਾਣੇ ਦੇ ਨਾਲ ਮੂੰਹ ਘੁੱਟ ਕੇ ਜਾਂ ਸਾਹ ਘੁੱਟ ਕੇ ਕੀਤੀ ਗਈ ਹੋਵੇ। ਉਸ ਤੋਂ ਬਾਅਦ ਜਿਹੜੀ ਚੀਜ਼ ਸਾਹਮਣੇ ਆਈ, ਉਹ ਇਹ ਸੀ ਕਿ ਆਰੀਆ ਤਿਲਾਥੀ ਨੂੰ ਸਵਿਮਿੰਗ ਪੂਲ ਦੇ ਵਿੱਚ ਉਸ ਵੇਲੇ ਸੁੱਟਿਆ ਗਿਆ ਜਿਸ ਵੇਲੇ ਉਸ ਦੀ ਮੌਤ ਹੋ ਚੁੱਕੀ ਸੀ। 30 ਜੂਨ ਨੂੰ ਅਦਾਲਤ ਡਾਕਟਰ ਨੇਹਾ ਗੁਪਤਾ ਨੂੰ ਫਲੋਰੀਡਾ ਤੋਂ ਓਕਲਾਹੋਮਾ ਭੇਜਣ ਦੇ ਆਰਡਰ ਦਿੰਦੀ ਹੈ ਅਤੇ ਨੇਹਾ ਗੁਪਤਾ ਦੇ ਵਕੀਲ ਦਾ ਇਹ ਕਹਿਣਾ ਹੈ ਕਿ ਮੇਰੀ ਕਲਾਇੰਟ ਨੂੰ ਫਸਾਇਆ ਜਾ ਰਿਹਾ ਹੈ, ਉਸ ਦਾ ਕੋਈ ਦੋਸ਼ ਨਹੀਂ ਹੈ, ਮੇਰੀ ਕਲਾਇੰਟ ਨੇ ਆਪਣੀ ਬੇਟੀ ਆਰੀਆ ਤਿਲਾਥੀ ਦਾ ਕਤਲ ਨਹੀਂ ਕੀਤਾ। ਅਸੀਂ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਦੇਵਾਂਗੇ ਜਿਸ ਦੇ ਵਿੱਚ ਅਸੀਂ ਇਹ ਕਵਾਂਗੇ ਕਿ ਆਰੀਆ ਤਿਲਾਥੀ ਦਾ ਪੋਸਟਮਾਰਟਮ ਦੁਬਾਰਾ ਕੀਤਾ ਜਾਵੇ। ਹੁਣ ਇਸ ਕੇਸ ਦੇ ਵਿੱਚ ਨਵੀਂ ਗੱਲ ਸਾਹਮਣੇ ਆ ਰਹੀ ਹੈ ਕਿ ਅਦਾਲਤ ਨੇ ਆਰੀਆ ਤਿਲਾਥੀ ਦੀ ਮੌਤ ਤੋਂ 1 ਮਹੀਨਾ ਪਹਿਲਾਂ ਹੀ ਆਰੀਆ ਤਿਲਾਥੀ ਦੀ ਕਸਟਡੀ ਉਸ ਦੀ ਮਾਂ ਨੇਹਾ ਗੁਪਤਾ ਤੋਂ ਲੈ ਕੇ ਉਸ ਦੇ ਪਿਤਾ ਸੌਰਭ ਤਿਲਾਥੀ ਨੂੰ ਦੇਣ ਦੇ ਹੁਕਮ ਦੇ ਦਿੱਤੇ ਸਨ, ਪਰ ਹਾਲੇ ਤੱਕ ਵੀ ਆਰੀਆ ਤਿਲਾਥੀ ਦੀ ਕਸਟਡੀ ਉਸ ਦੀ ਮਾਂ ਨੇਹਾ ਗੁਪਤਾ ਤੋਂ ਲੈ ਕੇ ਉਸ ਦੇ ਪਿਤਾ ਸੌਰਭ ਤਿਲਾਥੀ ਨੂੰ ਦੇਣ ਦੇ ਪਿੱਛੇ ਦਾ ਮੇਨ ਕਾਰਨ ਹੈ ਉਸ ਦੀ ਮਾਂ ਨੇਹਾ ਗੁਪਤਾ ਦੀ ਮੈਂਟਲ ਹੈਲਥ। ਦੱਸਿਆ ਜਾ ਰਿਹਾ ਹੈ ਕਿ ਉਸ ਦੀ ਮੈਂਟਲ ਹੈਲਥ ਕੁਝ ਸਮੇਂ ਤੋਂ ਜ਼ਿਆਦਾ ਠੀਕ ਨਹੀਂ ਸੀ। ਆਰੀਆ ਦੀ ਮੌਤ ਤੋਂ ਕੁਝ ਸਮਾਂ ਪਹਿਲਾਂ ਹੀ ਓਯੋ ਹੋਮ ਓਕਲਾਹੋਮਾ ਨੇ ਡਾਕਟਰ ਨੇਹਾ ਗੁਪਤਾ ਦੇ ਉੱਪਰ ਕਿਸੇ ਵੀ ਮਰੀਜ਼ ਦਾ ਚੈੱਕਅਪ ਕਰਨ ਤੇ ਰੋਕ ਲਾ ਦਿੱਤਾ ਸੀ।
ਇਸ ਤੋਂ ਇਲਾਵਾ ਯੂਨੀਵਰਸਿਟੀ ਆਫ ਓਕਲਾਹੋਮਾ ਨੇ ਵੀ ਡਾਕਟਰ ਨੇਹਾ ਗੁਪਤਾ ਨੂੰ ਬਾਹਰ ਕੱਢ ਦਿੱਤਾ ਸੀ। ਡਾਕਟਰ ਨੇਹਾ ਗੁਪਤਾ ਦੇ ਉੱਪਰ ਆਪਣੀ ਹੀ ਬੇਟੀ ਆਰੀਆ ਤਿਲਾਥੀ ਨੂੰ ਮਾਰਨ ਦੇ ਹਾਲੇ ਤੱਕ ਇਲਜ਼ਾਮ ਲੱਗੇ ਹਨ, ਪਰ ਇਹ ਚੀਜ਼ ਹਾਲੇ ਸਾਬਤ ਨਹੀਂ ਹੋਈ। ਇਹ ਕੇਸ ਚੱਲ ਰਿਹਾ ਹੈ। ਜਿਸ ਵੇਲੇ ਵੀ ਇਸ ਕੇਸ ਦੇ ਉੱਪਰ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਆਪਾਂ ਤੁਹਾਨੂੰ ਇੱਕ ਵੀਡੀਓ ਬਣਾ ਕੇ ਉਹਦੇ ਬਾਰੇ ਜ਼ਰੂਰ ਦੱਸਾਂਗੇ। ਤੁਸੀਂ ਇਸ ਮਾਮਲੇ ਦੇ ਉੱਪਰ ਕੀ ਸੋਚਦੇ ਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।